Kabaddi365.com ਤੇ ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ। ਅੱਜ ਜਿਹੜਾ ਅਸੀਂ ਮੈਚ ਲੈ ਕੇ ਆਏ ਹਾਂ, ਇਹ ਹੈ ਜੀ ਰਾਏਕੋਟ ਦਾ ਟੂਰਨਾਮੈਂਟ। 24 ਦਸੰਬਰ 2013 ਨੂੰ ਇਹ ਟੂਰਨਾਮੈਂਟ ਕਰਵਾਇਆ ਗਿਆ ਔਰ ਇਹ ਮੈਚ ਜਿਹੜਾ ਹੋਇਆ, ਇਹ ਹੋਇਆ fatehgarh channa ਵਰਸਸ lakhan ke padda ਦੇ ਵਿਚਕਾਰ। Fatehgarh channa ਦੇ ਜਿਹੜੇ ਦੋ ਖਿਡਾਰੀ ਬਾਹਰੋਂ ਖੇਡ ਰਹੇ ਸੀ, ਉਹ ਸੀ seera pitho ਔਰ ghoni raniwal, ਔਰ ਲੱਖਣ ਕੇ ਪੱਡੇ 'ਚ ਦੋ ਖਿਡਾਰੀ ਜਿਹੜੇ ਬਾਹਰੋਂ ਖੇਡ ਰਹੇ ਸੀ, ਉਹ ਸੀ tari Khirawal ਔਰ pinder chamara. ਦੋਸਤੋ, ਇਹ ਦੋਨੇ ਟੀਮਾਂ ਪੂਰੀਆਂ ਤਕੜੀਆਂ ਟੀਮਾਂ ਮੰਨੀਆਂ ਜਾਂਦੀਆਂ ਨੇ, ਕਿਉਂਕਿ fatehgarh channa 'ਚ pali fatehgarh channa, Amrit ਔਰ romi fatehgarh channa ਵੀ ਖੇਡਦੇ ਨੇ। ਉਧਰ ਲੱਖਣ ਕੇ ਪੱਡੇ ਦੇ ਵਿੱਚ ਵੀ ਰਵਿੰਦਰ ਭਲਵਾਨ ਬਹੁਤ ਵਧੀਆ ਜਾਫੀ ਦੇ ਤੌਰ ਤੇ ਜਾਣਿਆ ਜਾਂਦਾ ਹੈ। ਇਸ ਤੋਂ ਇਲਾਵਾ jeeta thekedaar ਤੇ mangu lakhan ke padde ਇਸ ਟੀਮ ਦੇ ਵਿੱਚ ਖੇਡਦੇ ਨੇ। ਦੋਨੋਂ ਟੀਮਾਂ ਕਾਫੀ ਸਟਰੋਂਗ ਨੇ ਔਰ ਪੂਰਾ ਮੈਚ ਵੀ ਜਿਹੜਾ ਫਸਵਾਂ ਮੈਚ ਕਿਹਾ ਜਾ ਸਕਦਾ। ਟੋਟਲ 8 ਜੱਫੇ ਇਸ ਮੈਚ ਦੇ ਦੌਰਾਨ ਲੱਗੇ। ਤੁਹਾਡੇ ਲਈ ਇਸ ਮੈਚ ਦੇ ਚੱਲਦਿਆਂ ਇੱਕ ਸਵਾਲ ਵੀ ਹੈ ਕਿ pinder chamara ਨੂੰ ਟੋਟਲ ਕਿੰਨੇ ਜੱਫੇ ਲੱਗੇ ਔਰ ਕਿਸ ਕਿਸ ਨੇ ਲਗਾਏ? ਪੂਰਾ ਮੈਚ ਦੇਖੋ ਔਰ ਸਾਡੇ ਇਸ ਸਵਾਲ ਦਾ ਜਵਾਬ ਹੈ ਜਿਹੜਾ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਮੈਚ ਵੇਖੋ।
ਰਾਏਕੋਟ ਦੀ ਜੰਗ ਸਪੋਰਟਸ ਕਲੱਬ ਬੂਟਾ ਛਾਪਾ, ਇੱਕ kabaddi ਦਾ ਸੱਚੇ ਆਸ਼ਿਕ ਦਾ ਨਾਮ ਮੇਰੇ ਵੀਰੋ, ਸੱਚਾ ਆਸ਼ਿਕ। ਅੱਜ ਤੋਂ kabaddi ਦੇ ਮੈਦਾਨਾਂ ਦੇ ਵਿੱਚ ਬੂਟੇ ਛਾਪੇ ਨੂੰ ਸੱਚੇ ਆਸ਼ਿਕ ਦੇ ਨਾਂ ਦੇ ਨਾਲ ਬੁਲਾਇਆ ਜਾਵੇਗਾ। ਲਓ ਇਸ ਵੇਲੇ ਪਈ ਹੋਈ kabaddi, ਆਹ ਖਿਡਾਰੀ ਕਹਿੰਦੇ ਪੱਕੇ ਤੌਰ ਤੇ ਨਿਊਜ਼ੀਲੈਂਡ ਦੇ ਆਕਲੈਂਡ ਸ਼ਹਿਰ ਦੇ ਵਿੱਚ ਵਸਦਾ ਮੇਰੇ ਵੀਰੋ, ਪਿੰਦਰ ਚਮਿਆਰੇ ਵਾਲਾ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਮੇਰੇ ਵੀਰੋ, ਇਸ ਨੌਜਵਾਨ ਦੀ ਚਰਚਾ ਵਿਦੇਸ਼ਾਂ ਦੀ ਧਰਤੀ ਤੇ ਹੈ। ਇੰਗਲੈਂਡ ਦੀ ਹੇਜ kabaddi ਕਲੱਬ ਵੱਲੋਂ ਖੇਡਿਆ, ਘਰ ਦੇ ਵਿੱਚ ਕਹਿੰਦੇ 12 ਮੋਟਰਸਾਈਕਲ ਜਿੱਤ ਕੇ ਲੈ ਕੇ ਗਿਆ ਇਹ ਨੌਜਵਾਨ fatehgarh channa ਦਾ ਪਾਲੀ।
ਇਧਰ ਰਾਏਕੋਟ ਦੀ ਯੰਗ kabaddi ਕਲੱਬ ਵੱਲੋਂ Punjab ਦੇ ਮਹਾਨ ਬੁਲਾਰੇ ਰੁਪਿੰਦਰ ਜਲਾਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਉੱਥੇ ਸਰਦਾਰ ਸੁਗਲ ਸਿੰਘ ਜੀ ਸਿੱਧੂ ਬਿੱਟੂ ਚੱਕ ਭਾਈਕੇ ਦਾ ਮਾਨ ਸਨਮਾਨ ਵੀ ਕੀਤਾ ਜਾ ਰਿਹਾ ਹੈ। Punjab ਦੇ ਮਸ਼ਹੂਰ ਬੁਲਾਰੇ ਹੈ ਰਵਿੰਦਰ ਜਲਾਲ ਨੂੰ।
ਜਿਹੜੇ ਵੀਰ ਖੜੇ ਆ, ਕਿਰਪਾ ਕਰਕੇ ਬੈਠ ਜਾਓ ਕਿ ਗੱਲਾਂ ਹੋਣ ਜਲਾਲ ਦੀਆਂ। ਦੇਵਤਾ ਡੋਲੇ ਸੋਹਣਿਆ ਯਾਰਾ, ਦੇਵਤਾ ਡੋਲੇ ਸੋਹਣਿਆ ਜੇਰਾ, ਜਾਂ ਕਹਦੇ ਸਾਹਿਬਾਂ ਨੂੰ ਜੱਟੀ ਯਾਰ ਬੁਲਾਉਂਦਾ ਤੇਰਾ, ਜਾਂ ਕਹਦੇ ਸਾਹਿਬਾਂ ਨੂੰ ਜੱਟੀ ਯਾਰ ਬੁਲਾਉਂਦਾ ਤੇਰਾ। amrit fatehgarh channa ਦਾ ਐਨ ਨੌਜਵਾਨ ਨੇ ਇਸ਼ਾਰਾ ਕਰ ਦਿੱਤਾ ਵੀ ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ। ਆ ਖਿਡਾਰੀ ਕਹਿੰਦੇ kabaddi ਦਾ ਜਾਦੂਗਰ ਹੈ, kabaddi ਦਾ ਜਾਦੂਗਰ ਹੈ ਨਰਵੈਰ ਸਿੰਘ ਘੋਨੀ ਰਾਣੀ ਵਾਲੀਆ। ਖੇਡ ਮੈਦਾਨ ਦੇ ਵਿੱਚ ਵੱਡਾ ਤਜਰਬਾ ਇਸ ਨੌਜਵਾਨ ਨੂੰ। ਲਓ kabaddi ਦਾ ਜਾਦੂਗਰ ਘੋਨੀ ਰਾਣੀ ਵਾਲੀਆ ਖੇਡ ਮੈਦਾਨ ਦੇ ਵਿੱਚ kabaddi ਪਾ ਰਿਹਾ ਹੈ। ਸ਼ੇਰ ਸਿੰਘ ਦੇ ਪੁੱਤਰ ਦੀ ਪਈ ਹੋਈ kabaddi ਤੇ ਸਾਹਮਣੇ ਲੱਖਣ ਕੇ ਪੱਡਿਆਂ ਵਾਲਾ ਰਵਿੰਦਰ ਭਲਵਾਨ ਟਰਾਈ ਕਰਦਾ ਤੇ ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ।
ਹਾਂਜੀ, ਅਰਸ਼ਦ ਖਾਨ ਜੀ ਵੱਲੋਂ ਬੇਨਤੀ ਹੈ ਵੀ ਜਿੰਨੇ ਵੀ ਸੀਰਾ ਪਿੱਥੋਂ ਵਾਲਾ ਜੱਫੇ ਲਾਊ, ਉਹਨੇ ਮਾਇਆ ਦੇ ਗੱਫੇ ਉਸ ਵੀਰ ਵੱਲੋਂ ਦਿੱਤੇ ਜਾਣਗੇ।
ਲਓ ਉੱਧਰ ਕਹਿੰਦੇ 38 ਮੋਟਰਸਾਈਕਲਾਂ ਦਾ ਜੇਤੂ ਪਿੱਥੋਂ ਵਾਲਾ ਸ਼ੀਰਾ, 38 ਮੋਟਰਸਾਈਕਲਾਂ ਦਾ ਜੇਤੂ ਪਿੱਥੋਂ ਵਾਲਾ ਸ਼ੀਰਾ। ਆਪ ਅੰਦਾਜ਼ਾ ਲਾ ਲਓ ਵੀ ਸ਼ੀਰੇ ਦਾ ਕਿੱਡਾ ਵੱਡਾ ਨਾਂ ਹੈ kabaddi ਜਗਤ ਵਿੱਚ। 38 ਮੋਟਰਸਾਈਕਲ ਜਿੱਤੇ ਹੈ। ਇੱਕ ਡੌਲੇ ਤੇ ਕਹਿੰਦੇ ਟਰਾਈਗਨ ਖੜਵਾਇਆ, ਇੱਕ ਡੌਲੇ ਤੇ ਹਰਜੀਤ ਬਰਾੜ ਦੀ ਫੋਟੋ ਬਣਾਈ ਹੈ। ਲਓ ਸਾਹਮਣੇ ਵੇਖਦਾ ਵੀ ਇਸ ਵੇਲੇ ਨੌਜਵਾਨ ਰੋਮੀ ਦੇ ਨਾਲ ਮੁਕਾਬਲਾ fatehgarh channa ਦਾ ਰੋਮੀ, ਪਰ ਇਸ ਵੇਲੇ ਮੰਗੂ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ।
ਇਧਰ ਅਗਲੀ kabaddi ਕਹਿੰਦੇ ਨੌਜਵਾਨ ਗੱਭਰੂ ਪਾਲੀ ਦੀ ਖੇਡ ਮੈਦਾਨ ਵਿੱਚ ਪੈਣ ਜਾ ਰਹੀ ਹੈ। ਉਧਰ ਖੇਡ ਮੈਦਾਨ ਦੇ ਵਿੱਚ
ਇਧਰ ਕਹਿੰਦੇ ਸ਼ੰਭੂ ਐਡਮਿੰਟਨ ਤੋਂ ਪੁੱਜਾ ਸਾਡਾ ਵੀਰ, ਸ਼ੀਰੇ ਦੇ ਹਰ ਇੱਕ ਜੱਫੇ ਤੇ 5-500 ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ। ਐਡਮਿੰਟਨ ਸੁੱਖੇ ਤਖਤੂਪੁਰੇ ਹੋਣੀ, ਸੈਂਡੀ ਮਾਨ ਹੋਣੀ, ਅੰਮ੍ਰਿਤਪਾਲ ਮੇਰੇ ਵੀਰੋ, ਸਾਡੇ ਵੀਰ ਜਿਹੜੇ ਵਿਦੇਸ਼ਾਂ ਦੀ ਧਰਤੀ ਤੇ ਵਸਦੇ ਹੈ। ਐਡਮਿੰਟਨ ਸ਼ਹਿਰ ਦੀ ਗੱਲ ਹੈ, ਚੰਨੇ ਕਾਲਕੁਣੀ ਸਾਡੀ ਜ਼ਿੰਦਗੀ ਦਾ ਮਾਣ ਹੈ। ਇਧਰ ਪਿੰਦਰ ਚਮਿਆਰੇ ਵਾਲਾ kabaddi ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਲੈ ਵੀ ਪਿੱਥੋਂ ਵਾਲਿਆ, ਦੁਨੀਆ ਲੋਚਦੀ ਹੈ ਤੇਰੇ ਜੱਫਿਆਂ ਨੂੰ ਕਿ ਪਿੰਡ ਹੈ ਪਿੱਥੋਂ ਏਰੀਆ ਰਾਮਪੁਰ ਫੂਲ ਦਾ, kabaddi ਦੇ ਮੈਦਾਨਾਂ ਵਿੱਚ ਝੰਡਾ ਇਹਦਾ ਝੂਲਦਾ, ਚੌੜੀ ਹਿੱਕ ਕਰ ਤੁਰੇ ਗਿੰਦਰ ਸਿੰਘ ਜਾਨ ਵੀ, ਕਿਉਂਕਿ ਪੁੱਤ ਰੋਕਦਾ ਧਾਵੀ ਜੋ kabaddi ਦੇ ਤੂਫਾਨ ਵੀ। ਇਸ ਗੱਭਰੂ ਕੋਲ ਦਾ ਨੇ ਬੜੇ, ਪਿੱਥੋਂ ਵਾਲਾ ਸ਼ੀਰਾ ਧਾਵੀ ਦੁਨੀਆ ਦੇ ਸ਼ੌਰੀ ਫੜੇ, ਪਿੱਥੋਂ ਵਾਲਾ ਸ਼ੀਰਾ ਧਾਵੀ ਦੁਨੀਆ ਦੇ ਸ਼ੌਰੀ ਫੜੇ। ਜਾਦੂਗਰ
ਫਿਰਤਾ ਚੀਮਾ ਨਾਲ ਗੌਰਵ ਚੀਮਾ, ਉਹ ਵੀ ਅੱਗੇ ਆਪਣਾ ਮਾਨ ਸਨਮਾਨ ਲੈ ਲੈਣ। ਇਧਰ ਅਗਲੀ kabaddi ਤੇ ਨੌਜਵਾਨ ਗੱਭਰੂ ਤਾਰੀ ਖੀਰਾ ਵਾਲੀ ਮੇਰੇ ਵੀਰ ਕੋਸ਼ਿਸ਼ ਕਰਦਾ, ਪਰ ghoni raniwal ਬਹੁਤ ਸੋਹਣਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਲਓ ਮੰਗੂ ਮੇਰੇ ਵੀਰੋ ਲੱਖਣ ਕੇ ਪੱਡਿਆਂ ਦਾ ਅਗਲੀ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਅਮਰਤ ਰੋਮੀ ਤੇ ਨਾਲ ਕਹਿੰਦੇ ਪਿੱਥੋਂ ਵਾਲਾ ਸ਼ੀਰਾ ਮੇਰੇ ਵੀਰੋ, ਵੇਖਦਾ ਵੀ ਕਿਸ ਨੌਜਵਾਨ ਦੇ ਨਾਲ ਮੁਕਾਬਲਾ ਹੁੰਦਾ ਹੈ। ਲਓ ਪਈ ਹੋਈ ਇਸ ਨੌਜਵਾਨ ਦੀ kabaddi.
ਇਧਰ ਸੰਭੂ ਸਾਡੇ ਵੀਰ ਵੱਲੋਂ 1000 ਰੁਪਈਆ, ਜਿੰਨੇ ਵੀ ਪਿੱਥੋਂ ਵਾਲੇ ਸ਼ੀਰੇ ਦੇ ਜੱਫੇ ਹੋਣਗੇ ਓਨੇ ਹੀ ਵੱਡੇ ਮਾਨ ਸਨਮਾਨ ਹੋਣਗੇ।
1-1000 ਰੁਪਈਏ ਦੇ ਮਾਨ ਸਨਮਾਨ ਦਿੱਤੇ ਜਾਣਗੇ। ਸ਼ੰਭੂ ਸਾਡਾ ਵੀਰ ਐਡਮਿੰਟਨ ਤੋਂ। ਲਓ ਪਾਲੀ ਇਸ ਵੇਲੇ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। 155 ਪਾਉਣ ਦੇ ਵਿੱਚ ਲੱਭੀ ਨੰਗਲ ਉਹਨਾਂ ਦੀ ਟੀਮ ਦੇ ਲਈ, ਗੁਰਜੀਤ ਮੰਗਟ ਉਹਨਾਂ ਦੀ ਟੀਮ ਦੇ ਲਈ, ਬੱਬਲ ਸੰਗਰੂਰ ਉਹਨਾਂ ਦੀ ਟੀਮ ਦੇ ਲਈ, ਲੱਭੀ ਧਾਲੀਵਾਲ ਦੀ ਟੀਮ ਦੇ ਲਈ, ਪ੍ਰਧਾਨ ਸਾਹਿਬ ਦੀ ਟੀਮ ਦੇ ਲਈ ਮੇਰੇ ਵੀਰੋ ਖੇਡਿਆ। ਐਬਸਫੋਰਡ kabaddi ਕਲੱਬ ਦਾ ਬਹੁਤ ਵੱਡਾ ਨਾਮ ਹੈ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸਟੇਟ ਦੇ ਵਿੱਚ, Abbotsford green and clean city ਮੇਰੇ ਵੀਰੋ। ਲਓ ਸਾਹਮਣੇ ਇਸ ਵੇਲੇ ਫੈਸਲਾ ਕੀ ਹੈ ਨੜਵੇ ਵਾਲੇ ਦਾ? ਡੈਨੀ ਕਹਿੰਦਾ ਵੀ ਪੁਆਇੰਟ ਇਸ ਵੇਲੇ ਜਾਫੀ ਦੇ ਹਿੱਸੇ ਐਡਜਸਟ ਹੁੰਦਾ ਹੋਇਆ। ਮੂਵ ਸਪਰੇ ਖੇਡ ਮੈਦਾਨ ਦੇ ਵਿੱਚ ਪੁੱਜਦੀ ਕਰ ਦਿੱਤੀ ਜਾਵੇ। ਮੂਵ ਸਪਰੇ ਅਗਲੇ ਮੈਚ ਦੀਆਂ ਦੋਨੋਂ ਟੀਮਾਂ ਰਸ਼ੀਨ ਵਾਲਿਆ ਅਨਾਉਂਸ ਕਰਦੇ, ਇਹ ਮੂਵ ਸਪਰੇ ਉਹਨਾਂ ਪਲੇਅਰਾਂ ਤੱਕ ਪੁੱਜਦੀ ਕਰ ਦਿੱਤੀ ਜਾਵੇ।
ਦੇਦਨਾ ਵਰਸਜ
ਦੇਦਨਾ ਤੇ ਦਿੜਬਾ, ਦੇਦਨਾ ਤੇ ਦਿੜਬਾ ਦੋਨੋਂ ਟੀਮਾਂ ਜਿਹੜੀਆਂ ਪੁੱਜਣ, ਦੇਦਨਾ ਤੇ ਦਿੜਬਾ। ਲਓ amrit fatehgarh channa ਦਾ।
ਇਧਰ ਕਹਿੰਦੇ ਨੌਜਵਾਨ ਗੱਭਰੂ ਅੰਮ੍ਰਿਤਪਾਲ fatehgarh channa ਦਾ ਮੇਰੇ ਵੀਰੋ, ਨੌਜਵਾਨ ਗੱਭਰੂ ਇਸ ਸਮੇਂ ਚਮਿਆਰੇ ਵਾਲੇ ਬਿੰਦਰ ਨੂੰ ਲਿਆ ਹੋਇਆ ਕਲਾਵੇ ਦੇ ਵਿੱਚ ਮੇਰੇ ਵੀਰੋ।
ਲਓ ਇਸ ਵੇਲੇ ਉਧਰ ਸ਼ੰਭੂ ਨਹੀਂ ਸਾਡੇ ਵੀਰ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਨ ਸਨਮਾਨ ਪੁੱਜਦੇ ਕਰਦੇ ਆ। ਕੈਨੇਡਾ ਦੀ ਐਡਮਿੰਟਨ ਸ਼ਹਿਰ ਦੀ ਗੱਲ ਹੈ ਮੇਰੇ ਵੀਰੋ, ਅਲਬਰਟਾ ਦੀ ਕੈਪੀਟਲ ਹੈ, ਜਿੱਥੋਂ ਦੇ ਕਹਿੰਦੇ ਆਈਸ ਹਾਕੀ ਦੇ ਗਰਾਊਂਡ ਜਿਹੜੇ ਬੜੇ ਮਸ਼ਹੂਰ ਮੰਨੇ ਜਾਂਦੇ ਆ ਦੁਨੀਆ ਭਰ ਦੇ ਵਿੱਚ। ਲਓ ਇਧਰ ਪਈ ਹੋਈ ਕਬੱਡੀ, ਚਾਰ ਜਾਫੀ ਤਿਆਰ ਨੇ। ਹੁਣ ਵੇਖਣਾ ਵੀ ਸਾਹਮਣੇ ਤਾਰੀ ਖੀਰਾ ਮਾਲ ਦਾ, ਗੱਗੀ ਦੇ ਪਿੰਡ ਦਾ, ਸੁੱਖੇ ਘੁੱਗਸ਼ੋਰ ਦੀ ਟੀਮ ਦਾ ਇਹ ਨੌਜਵਾਨ ਮੇਰੇ ਵੀਰੋ ਇਸ ਵੇਲੇ ਤਕੜਾ ਜੱਫਾ ਲਾ ਕੇ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਉਧਰ ਸਾਡੇ ਵੀਰ ਮਿੰਟੂ ਸਰਪੰਚੀ, ਜਥੇਦਾਰ ਹਾਕਮ ਸਿੰਘ ਟੋਨਾ ਬਾਰੇ ਵਾਲੀਆ, ਸੇਵਕ ਥਰੀਕੇ, ਕਮਲ ਗਿੰਦੀ, ਦਾਤ ਦੀਪਾ ਮਨਸੂਰਾ, ਰਾਜੂ ਲਲਤੋਣੀ, ਬਿੰਦਰ ਬੰਦੀਲਾ ਹੋਣੀ, ਬੱਧਨੀ ਕਲਾਂ ਵਾਲੇ ਸਾਰਾ ਹੀ ਮੇਰੇ ਵੀਰੋ ਮਿੱਤਰ ਪੁੱਜੇ ਹੋਏ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਬਾਬਾ ਜੀ ਇਸ ਵੇਲੇ ਸਵਾਦ ਵੱਜਿਆ ਪਿਆ ਅੱਜ ਰਾਏਕੋਟ ਦੇ ਕੱਪ ਤੇ। ਇਹ ਕੌਣ ਹੈ ਕਿ ਹੱਥ ਧੌਣ ਉੱਤੇ ਰੱਖ ਲੱਤਾਂ ਵਿੱਚ ਵੜਦਾ, ਖੇਡਦਾ ਕਬੱਡੀ ਨਾਲ ਦਾਮੇ ਦਾ ਚੜਦਾ, ਦੁਨੀਆ ਤੇ ਛਾਇਆ ਕਹਿੰਦੇ ਖਰਾਜੀ ਦਾ ਇਹ ਵੀਰਾ, ਜਾਫੀ ਸ਼ੌਹਰ ਹੈ ਕਬੱਡੀ ਦਾ, ਪਿੱਥੋਂ ਵਾਲਾ ਸ਼ੀਰਾ।
ਸ਼ੰਭੂ ਕੈਨੇਡਾ ਉਹਨਾਂ ਵੱਲੋਂ 1000 ਰੁਪਇਆ ਪਿੱਥੋਂ ਵਾਲੇ ਸ਼ੀਰੇ ਦੇ ਲਈ, ਨਾਲ ਹੀ 500 ਰੁਪਇਆ ਅਮਨ ਲੋਪੋ, ਨਾਲ ਮੇਰੇ ਲਈ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਨ ਸਨਮਾਨ ਹੈ। ਇਧਰ
fatehgarh channa ਦੀ ਟੀਮ ਦਾ ਪਲੇਅਰ ਸ਼ੀਰੇ ਦਾ 1000 ਰੁਪਇਆ ਪ੍ਰਾਪਤ ਕਰ ਲਵੇ। fatehgarh channa ਦੀ ਟੀਮ ਦਾ ਲੱਖੂ ਭੋਚੋ ਵਾਲਾ ਪ੍ਰਸਿੱਧ ਕਬੱਡੀ ਖਿਡਾਰੀ ਵੀ ਪੁੱਜਾ ਹੋਇਆ ਮੇਰੇ ਵੀਰੋ। ਲੱਖੂ ਭੋਚੋ ਵਾਲਾ ਪ੍ਰਸਿੱਧ ਕਬੱਡੀ ਖਿਡਾਰੀ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ, ਜਿੱਥੇ ਵੀ ਆਵਾਜ਼ ਸੁਣਦਾ ਵੀ ਇਹ ਸੀਰੇ ਦੇ ਮਾਇਆ ਦੇ ਗੱਫੇ ਜਿਹੜੇ ਪ੍ਰਾਪਤ ਕਰ ਲਵੇ। ਇਧਰ ਪਈ ਹੋਈ ਕਬੱਡੀ ਮੇਰੇ ਵੀਰੋ। ਲਓ ਸ਼ੀਰਾ ਪਿੱਥੋਂ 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 ਪਿੰਡ ਹੁੰਦਾ ਮਸ਼ਹੂਰ ਜੱਗ ਤੇ, ਬੱਲੇ ਬੱਲੇ ਹੋ ਗਈ ਮਿੱਤਰੋ। ਸ਼ੀਰਾ ਕਹਿੰਦੇ ਕਿ ਪਿੱਥੋਂ ਵਾਲਾ ਸ਼ੀਰਾ ਅੜੀਏ ਬੜਾ ਸਟਾਪਰ ਭੈੜਾ, ਇੱਕ ਵਾਰੀ ਜੇ ਪੈ ਜੇ ਪਿੱਛੇ
ਵਾਹ ਗੱਭਰੂਆ,
ਵਾਹ ਵਾਹ। ਚਮਿਆਰਾ ਤੁੰਨੇ ਦਾ ਪਿੰਡ ਬਿੰਦਰ ਨੇ ਇਸ ਵੇਲੇ ਮਸ਼ਹੂਰ ਕੀਤਾ ਹੋਇਆ ਰਾਏਕੋਟ ਦੇ ਕਬੱਡੀ ਕੱਪ ਤੇ।
ਇਧਰ ਕਹਿੰਦੇ ਪਾਲੀ ਦੀ ਪਈ ਹੋਈ ਕਬੱਡੀ ਆ। ਇਹ ਨੌਜਵਾਨ ਗੱਭਰੂ ਇਸ ਸਮੇਂ pali fatehgarh channa ਦਾ, ਜ਼ਿਲ੍ਹੇ ਪਟਿਆਲੇ ਦਾ ਮਾਨ ਮੇਰੇ ਵੀਰੋ। ਪਾਲੀ ਤੇ ਕਹਿੰਦੇ ਸੁਲਤਾਨ ਦੀ ਜੋੜੀ Punjab ਦੇ ਕਬੱਡੀ ਕੱਪਾਂ ਤੇ ਬੜੀ ਮਸ਼ਹੂਰ ਹੈ ਮੇਰੇ ਵੀਰੋ। ਲਓ ਪਾਲੀ ਦੀ ਪਈ ਹੋਈ ਕਬੱਡੀ, ਉਧਰ ਵੇਖਦੇ ਵੀ ਨੌਜਵਾਨ ਗੱਭਰੂ ਠੇਕੇਦਾਰ ਨਾਲ ਕਹਿੰਦੇ ਤਾਰੀ ਹੈ ਨੌਜਵਾਨ ਖੀਰਾ ਵਾਲੀ ਹੈ ਮੇਰੇ ਵੀਰੋ। ਕਿਹੜਾ ਨੌਜਵਾਨ ਗੱਭਰੂ ਰੱਖੇਗਾ ਡੱਕੇਗਾ ਸਮਾਂ ਦੱਸੇਗਾ ਮੇਰੇ ਵੀਰੋ। ਲਓ ਪਈ ਹੋਈ ਕਬੱਡੀ ਤੇ ਜਾਫੀ ਕੌਣ ਹੈ? ਇਹ ਆ ਮੇਰੇ ਵੀਰੋ ਇਸ ਸਮੇਂ ਨੌਜਵਾਨ ਗੱਭਰੂ ਭਲਵਾਨ ਕਹਿੰਦੇ ਲੱਖਣ ਕੇ
ਰਵਿੰਦਰ ਸਿੰਘ ਭਲਵਾਨ, ਕਿ ਜਿੱਥੇ ਪੈਦਾ ਹੋਏ ਵੱਡੇ ਵੱਡੇ ਭਲਵਾਨ ਵੀ, ਯਾਰੋ ਵੱਖਰੀ Punjab ਦੀ ਤਾਂ ਸ਼ਾਨ ਵੀ, ਪੈਂਦੀ ਕਬੱਡੀ ਤੇ ਹੁੰਦੇ ਆ ਘੋਲ ਮਿੱਤਰੋ, ਹੈ ਨਹੀਂ ਰੰਗਲੇ Punjab ਜਾਂ ਕੋਈ ਹੋਰ ਮਿੱਤਰੋ।
ਜੱਸੀ ਇੰਗਲੈਂਡ ਵੱਲੋਂ 500 ਰੁਪਏ ਦੇ ਮਾਨ ਸਨਮਾਨ ਹੈ। ਬੂਟਾ ਛਾਪਾ ਜੀ ਕਿਤੇ ਇੰਗਲੈਂਡ ਦੀ ਧਰਤੀ ਤੇ ਪੁੱਜਦੇ ਹੈ। ਲੈ ਵੀ ਗਿੰਨੀ ਇਸ ਵੇਲੇ ਨੌਜਵਾਨਾਂ ਦੇਖ ਲੈ, ਮੰਗੂ ਕਬੱਡੀ ਪਾ ਰਿਹਾ, ਸ਼ੀਰਾ ਤਿਆਰ ਹੈ, ਅਮਰ ਤੇ ਰੋਮੀ ਡਬਲ ਟੱਚ ਫੌਜੀ ਦਾ ਕੀ ਇਸ਼ਾਰਾ ਵੀ ਇਹ ਪੁਆਇੰਟ।
ਹਾਂਜੀ, ਜੇ seera pitho ਵਾਲਾ ਜੱਫਾ ਲਾਊ ਅਰਸ਼ਦ ਖਾਨ ਜੀ ਕਹਿੰਦੇ ਵੀ 200 ਰੁਪਈਆ।
ਇਧਰ ਅਗਲੀ ਕਬੱਡੀ ਕਹਿੰਦੇ ਨੌਜਵਾਨ ਗੱਭਰੂ ghoni raniwal ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਵੇਖੋ ਵੀ ਚਾਰ ਮੇਰੇ ਵੀਰੋ ਬੁਰਜਾਂ ਵਰਗੇ ਜਾਫੀਆਂ ਦੇ ਵਿੱਚੋਂ ਖੀਰਾਂ ਵਾਲੇ ਦਾ ਤਾਰੀ ਕੋਸ਼ਿਸ਼ ਕਰਦਾ, ਪਰ ਪੁਆਇੰਟ ਮੇਰੇ ਵੀਰੋ ਘੋਨੀ ਰਾਣੀ ਵਾਲੀਆ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਕਿ ਨਿਤ ਨਿਤ ਨੀ ਦੁਨੀਆ ਤੇ ਆਉਣਾ, ਮਨ ਨੂੰ ਇਹ ਸਮਝਾ ਲਾ ਲੱਖਾਂ ਵਿੱਚੋਂ ਇੱਕ ਬਣਦਾ ਜੱਟ ਬਾਜੇ ਖਾਨੇ ਵਾਲਾ।
ਉਧਰ ਕਹਿੰਦੇ ਚਮਿਆਰੇ ਵਾਲਾ ਪਿੰਦਰ ਕਬੱਡੀ ਪਾ ਰਿਹਾ, ਉਧਰ ਪਿੱਥੋਂ ਵਾਲਾ ਸ਼ੀਰਾ ਕੀ ਕਹਿੰਦਾ ਵੀ ਮੈਂ ਵੀ ਜੱਟ ਦਾ ਪੁੱਤ ਹਾਂ ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਮੈਂ ਵੀ ਜੱਟ ਦਾ ਪੁੱਤ ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਇਧਰ Kabaddi365.com ਦਾ ਬਹੁਤ ਬਹੁਤ ਧੰਨਵਾਦ। ਲਓ replay, no replay, replay please request ਕੀਤੀ ਜਾਂਦੀ Kabaddi365.com ਨੂੰ ਰੀਪਲੇ ਜਿਹੜਾ ਦਿਖਾਇਆ ਜਾਵੇ ਇਸ ਪੁਆਇੰਟ ਦਾ। ਜਲਾਲ
ਸੰਭੂ ਕੈਨੇਡਾ ਵਿੱਕੀ ਇਹਨਾਂ ਵੀਰਾਂ ਵੱਲੋਂ 1000 ਹਰ ਇੱਕ ਜੱਫੇ ਤੇ ਹੈ।
ਜੇ ਤਾਂ ਅੱਜ ਦਾ ਮੇਰੇ ਵੀਰੇ
ਸਕਰੀਨ ਪਲੀਜ਼ ਤੇ ਸੰਭੂ ਸਾਰੇ ਵੀਰਾਂ ਵੱਲੋਂ
ਜੇ ਤਾਂ ਅੱਜ ਦਾ ਰੀਪਲੇ ਦਾ ਸਕਰੀਨ ਦਾ ਸਿਸਟਮ ਵਧੀਆ ਲੱਗਿਆ ਤਾਂ ਕਬੱਡੀ 365 ਦੇ ਨਾਂ ਤੇ ਤਾੜੀ ਮਾਰ ਦਿਓ। ਤੁਸੀਂ ਇੱਕ ਵਾਰ ਹੋਰ ਤਾੜੀ ਮਾਰਨੀ ਹੈ, ਜੇ ਤਾਂ 365 ਦਾ ਕੰਮ ਵਧੀਆ ਲੱਗਦਾ ਤਾਂ ਠੋਕ ਕੇ ਤਾੜੀ ਮਾਰ ਦਿਓ ਦਰਸ਼ਕ ਵੀਰੋ। ਕਬੱਡੀ 365 ਦਾ ਬਹੁਤ ਬਹੁਤ ਧੰਨਵਾਦ ਹੈ। ਰੀਪਲੇ ਆਪਾਂ ਮੈਚ ਸ਼ੁਰੂ ਕਰਵਾ ਲਈਏ, ਰੀਪਲੇ ਆਪਾਂ ਹੋਲਡ ਕਰ ਲੈਂਦੇ ਆ, ਇਹਨਾਂ ਰਹਿੰਦੀਆਂ ਕਬੱਡੀਆਂ ਪਵਾ ਦਈਏ। ਪਲੀਜ਼ ਰਿਕੁਐਸਟ ਹੈ, ਨਹੀਂ ਲੇਟ ਬਹੁਤ ਜ਼ਿਆਦਾ ਹੋ ਜਾਣਾ ਹੈ। ਮੇਰੀ ਬੇਨਤੀ ਹੈ ਜਲਦੀ ਦੇ ਨਾਲ ਮੈਚ ਜਿਹੜਾ ਸ਼ੁਰੂ ਕਰਵਾਤਾ ਜਾਵੇ। ਰੱਬ ਰੂਪੀ ਸੰਗਤਾਂ ਦਾ, ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਹੈਲੋ, ਦੇਦਨਾ ਵਰਸਸ ਦਿੜਬਾ ਮੰਡੀ, ਇਹ ਟੀਮਾਂ ਬਿਲਕੁਲ ਤਿਆਰ ਹਨ। ਦੇਦਨਾ ਵਰਸਸ ਦਿੜਬਾ ਮੰਡੀ ਕਿ ਪੈਦਾ ਹੋਏ ਜਿੱਥੇ ਵੱਡੇ ਵੱਡੇ ਪਹਿਲਵਾਨ।
ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਰੀਪਲੇ। ਪਿੰਦਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਸਲੋ ਮੋਸ਼ਨ ਦੇ ਵਿੱਚ ਲਓ seera pitho ਨਾਲ ਰੋਮੀ amrit fatehgarh channa. ਇਸ ਲਈ ਅੱਜ ਤੇ ਸਵਾਦ ਕਰ ਦਿੱਤਾ ਕਬੱਡੀ 365 ਨੇ, ਸਵਾਦ ਕਰ ਦਿੱਤਾ। ਬਾਜੀ ਪੁਸ਼ ਕੀ ਡਿਸੀਜਨ ਹੈ ਜੀ? ਥੋੜਾ ਦੁਬਾਰਾ ਆਪਾਂ ਸ਼ੋਰ ਕਰ ਲਈਏ। ਪ੍ਰਦੀਪ ਜੀ ਥੋੜਾ ਪਲੀਜ਼ ਦੁਬਾਰਾ।
ਇਹ ਹੁਣ ਡਿਸਾਈਡ ਕਰ ਲਿਓ ਬੂਟਾ ਛਾਪਾ ਜੀ, ਤੁਹਾਡੀ ਜ਼ਿੰਮੇਵਾਰੀ ਹੈ। ਲਓ ਪਿੰਦਰ ਕਬੱਡੀ ਪਾਉਂਦਾ ਹੋਇਆ, ਇਸ ਵੇਲੇ ਪਿੰਦਰ ਦੀ ਪਾਈ ਹੋਈ ਕਬੱਡੀ ਸਲੋ ਮੋਸ਼ਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਰੀਪਲੇ ਰਾਏਕੋਟ ਦੇ ਇਸ ਵੱਡੇ ਕੱਪ ਤੇ। ਵਰਲਡ ਕਬੱਡੀ ਕੱਪ ਦਾ ਪਿਆ ਹੋਇਆ ਭੁਲੇਖਾ ਅੱਜ ਰਾਏਕੋਟ ਦਾ ਕਬੱਡੀ ਕੱਪ ਪੂਰੀ ਦੁਨੀਆ ਵੇਖ ਰਹੀ ਹੈ। ਰੀਪਲੇ ਦਿਖਾਇਆ ਜਾ ਰਿਹਾ ਹੈ। ਇਧਰ ਸ਼ੀਰਾ, ਕੀ ਫੈਸਲਾ ਜੀ ਅੰਪਾਇਰਾਂ ਦੇ ਨਾਲ? ਬਾਬੇ ਪੁਆਇੰਟ ਕਿਹਦਾ? ਜੇ ਤਾਂ ਜਾਫੀ ਦਾ ਪੁਆਇੰਟ ਆ ਤਾੜੀ ਮਾਰੋ, ਜੇ ਰੇਡਰ ਦਾ ਤਾਂ ਵੀ ਤਾੜੀ ਮਾਰ ਦਿਓ। ਹੁਣ ਦੱਸੋ ਕਿਹਦੀ ਮੰਨੀਏ? ਹੁਣ ਤਾਂ ਬੂਟਾ ਛਾਪਾ ਹੀ ਫੈਸਲਾ ਕਰੂ। ਅੱਧੇ ਜਿਹੜੇ ਪਿੱਥੋਂ ਵਾਲੇ ਦੇ ਫੈਨ ਤੇ ਪਿੱਥੋਂ ਵਾਲੇ ਦਾ ਪੁਆਇੰਟ ਆ fatehgarh channa ਦਾ, ਜਿਹੜੇ ਦੂਜੇ ਪਾਸੇ ਆ ਉਹ ਕਹਿੰਦੇ ਉਹਨਾਂ ਦਾ ਪੁਆਇੰਟ ਆ। ਇਹ ਸਾਡੀ ਜੋ ਟੈਕਨੀਕਲ ਕਮੇਟੀ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਇਸ ਵੇਲੇ ਪਿੰਦਰ ਦੀ ਪਾਈ ਹੋਈ ਕਬੱਡੀ, ਸ਼ੀਰੇ ਨੂੰ ਜਾਂ ਪਹਿਲਾ ਟੱਚ ਲੱਗਿਆ ਜਾਂ ਪੁਸ਼ ਪਹਿਲਾਂ ਵੱਜੀ, ਇਹ ਫੈਸਲਾ ਸਾਡੇ ਪ੍ਰਬੰਧਕ ਕਰਨਗੇ। ਜਿਹੜੇ ਵੀਰ ਉੱਥੇ ਖੜੇ ਆ, ਹਾਂਜੀ ਬਾਬੇ, ਪੁਆਇੰਟ ਕਿਹਦਾ? ਰੇਡਰ ਦਾ। ਜਿਹੜੇ ਜਾਫੀ ਦਾ ਕਹਿੰਦੇ ਉਹ ਚੀਕਾਂ ਮਾਰਿਓ ਮਾੜਿਆਂ ਦੀਆਂ। ਹੁਣ ਦੱਸੋ ਕਿਹਦੀ ਮੰਨੀਏ? ਤੁਹਾਡੀ ਮੰਨੀਏ? ਹੁਣ ਕਮੇਟੀ ਵਾਲੇ ਮੰਨਣਗੇ ਬਾਬੇ, ਆਪਾਂ ਤਾਂ ਕਿਸੇ ਜੋਗੇ ਨਹੀਂ। ਲਓ ਤੇ ਫੇਰ ਦੇਖ ਲਓ ਰੀਪਲੇ, ਹੁਣ ਟਿਕਾ ਕੇ ਦੇਖੋ, ਥੋੜਾ ਭੁਲੇਖਾ ਨਾ ਪੈ ਜੇ ਕੋਈ। ਲਓ ਹੁਣ ਥੋੜਾ ਜਿਹਾ ਫਰਕ ਆ, ਸ਼ੀਰੇ ਨੂੰ ਟੱਚ ਲੱਗਦਾ ਤੇ ਪੁਸ਼ ਵੱਜਦੀ ਹੈ। ਹੁਣ ਡਿਸਾਈਡ ਇਹ ਕਰਨਾ ਵੀ ਟੱਚ ਪਹਿਲਾਂ ਲੱਗਿਆ ਜਾਂ ਪੁਸ਼ ਪਹਿਲਾਂ ਵੱਜੀ। ਹਾਂਜੀ ਬੂਟਾ ਛਾਪਾ ਜੀ, ਤੁਹਾਡੀ ਉਂਗਲ ਕਿੱਧਰ ਨੂੰ ਖੜੀ ਆ? ਬੂਟਾ ਛਾਪਾ ਜੀ, ਕਿਹਦਾ ਪੁਆਇੰਟ ਹੈ? ਰੇਡਰ ਦਾ ਪੁਆਇੰਟ ਹੈ ਜੀ, ਧਾਵੀ ਦਾ। ਜੇ ਫੈਸਲਾ ਸਹੀ ਹੈ ਤਾਂ ਤਾੜੀ ਮਾਰੋ। ਲਓ ਇਸ ਲਈ ਰੀਪਲੇ ਜਿਹੜਾ ਦੇਖਿਆ ਗਿਆ, ਗਰਾਊਂਡ ਕਲੀਅਰ। ਮੇਰੀ ਬੇਨਤੀ ਹੈ ਮੈਚ ਰੋਕ ਦਿੱਤਾ ਜਾਵੇ ਸਰਦਾਰ ਬਲੌਰ ਸਿੰਘ ਜੀ ਤੇ ਸਰਦਾਰ ਕਰਮਜੀਤ ਸਿੰਘ ਉਹਨਾਂ ਨੂੰ ਵੀ ਗਰਾਊਂਡ ਕਲੀਅਰ ਕਰਾ ਦਿਓ ਪਲੀਜ਼, ਰਿਕੁਐਸਟ ਹੈ ਗਰਾਊਂਡ ਜਿਹੜਾ ਕਲੀਅਰ ਕਰਾ ਦਿੱਤਾ ਜਾਵੇ। ਰਿੰਕੇ ਵੀਰ ਏਦਾਂ ਗਰਾਊਂਡ ਕਲੀਅਰ ਕਰਾਓ ਪਲੀਜ਼, ਗਰਾਊਂਡ ਕਲੀਅਰ ਕਰਾ ਦਿਓ। ਲਓ ਮੈਚ ਸ਼ੁਰੂ ਹੋਣ ਜਾ ਰਿਹਾ ਹੈ pali fatehgarh channa ਦਾ ਕਿ ਮੁੰਡੇ ਮੁੱਛ ਗੱਭਰੂ ਨੇ ਸ਼ਹਿਰ ਪਟਿਆਲੇ ਦੇ, ਦਿਲ ਵੱਟੇ ਦਿਲ ਨਹੀਂ ਵਟਾਉਂਦੇ ਮੁੰਡੇ ਸ਼ਹਿਰ ਪਟਿਆਲੇ ਦੇ। ਪਟਿਆਲਾ ਮਹਾਰਾਜਿਆਂ ਦੀ ਧਰਤੀ ਹੈ ਮੇਰੇ ਵੀਰੋ, ਪਟਿਆਲੇ ਸ਼ਹਿਰ ਦੀ ਗੱਲ ਹੈ। ਲਓ ਇਸ ਲਈ ਪਈ ਹੋਈ fatehgarh channa ਦੇ ਇਸ ਨੌਜਵਾਨ ਦੀ ਕਬੱਡੀ।
ਕਿ ਰੇਡ ਪਾਉਣ ਗਿਆ ਕਦੇ ਮੁੜਦਾ ਨਾ ਖਾਲੀ, ਪਿੰਡ fatehgarh channa ਲੋਗੋ ਨਾ ਇਹਦਾ ਬਾਲੀ। ਨੌਜਵਾਨ ਗੱਭਰੂ pali fatehgarh channa ਠੇਕੇਦਾਰ ਮੇਰੇ ਵੀਰੋ ਨੌਜਵਾਨ ਗੱਭਰੂ ਜਾਫੀ ਠੇਕੇਦਾਰ ਆ।
ਠੇਕੇਦਾਰ,
ਇਹ ਨੌਜਵਾਨ ਕਹਿੰਦੇ jeeta thekedaar ਜਦੋਂ ਕੈਨੇਡਾ ਗਿਆ, ਕੈਨੇਡਾ ਦੇ ਦਰਸ਼ਕ ਕਹਿੰਦੇ
ਲਓ ਮੈਚ ਸਮਾਪਤ, ਮੈਚ ਸਮਾਪਤ। ਜਿਹਦਾ ਸਵਾਦ ਆਇਆ ਤਾੜੀ ਖੁੱਲ ਕੇ ਮਾਰ ਦਿਓ।
ਹਨੀ ਇੰਗਲੈਂਡ ਵੱਲੋਂ 500 ਰੁਪਈਆ ਜੀਤੇ ਠੇਕੇਦਾਰ ਦੇ ਲਈ।
ਰਿਜ਼ਲਟ ਇਸ ਮੈਚ ਦਾ ਫਤਿਹਗੜ੍ਹ, ਪਲੀਜ਼, fatehgarh channa ਦੇ ਪੁਆਇੰਟ 8, lakhan ke padde 12.5।
ਇਹ ਕਹਿੰਦੇ ਜਦੋਂ
Lakhan ke ਪੱਡਿਆਂ ਦੀ ਟੀਮ ਇਸ ਮੈਚ ਦੀ ਜੇਤੂ ਟੀਮ ਰਹੀ ਹੈ। ਅਗਲਾ ਮੈਚ ਅਨਾਉਂਸ ਕਰੋ।
ਦੋਸਤੋ, ਇਹ ਮੈਚ ਤੁਸੀਂ ਵੇਖ ਹੀ ਲਿਆ। ਇਹ ਮੈਚ ਜਿਹੜਾ ਲੱਖਣ ਕੇ ਪੱਡੇ ਨੇ ਜਿੱਤ ਲਿਆ। ਲੱਖਣ ਕੇ ਪੱਡਾ ਦੇ ਰਹੇ ਨੇ 12.5 ਪੁਆਇੰਟ ਔਰ fatehgarh channa ਦੇ ਰਹੇ ਨੇ 8 ਪੁਆਇੰਟ। ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਵੀਡੀਓਜ਼ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਇਹ ਇੱਕ ਵੀਡੀਓ ਅਸੀਂ ਤੁਹਾਡੇ ਲਈ ਹੁਣੇ ਸਿਲੈਕਟ ਕੀਤੀ ਹੈ, ਜਿਹਨੂੰ ਤੁਸੀਂ ਇਸੇ ਟਾਈਮ ਸਮੇਂ ਜਿਹੜਾ ਕਲਿੱਕ ਕਰਕੇ ਦੇਖ ਸਕਦੇ ਹੋ। ਨਾਲ ਹੀ ਤੁਸੀਂ ਸਾਡੇ ਕਮੈਂਟ ਬਾਕਸ 'ਚ ਜੋ ਇਸ ਵੀਡੀਓ ਦੇ ਸਟਾਰਟ ਤੇ ਸਵਾਲ ਪੁੱਛਿਆ ਸੀ, ਉਹਦਾ ਜਵਾਬ ਵੀ ਜ਼ਰੂਰ ਲਿਖਣਾ ਹੈ। ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹੋ ਔਰ ਸਾਡੇ YouTube channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।